ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਆਈ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਲਈ ਚੜ੍ਹਦਾ ਨਵਾਂ ਦਿਨ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਘਰ ਤੋਂ ਪਏ ਕੁਝ ਸਮਾਨ ਤੋਂ ਮਠਿਆਈ ਤਿਆਰ ਕਰਦੇ ਸਪੈਸ਼ਲ ਫੋਰ ਰੱਖੜੀ ਵਾਸਤੇ। ਇੱਧਰ ਆਪਾਂ ਨੇ ਕੁਛ ਡਰਾਈ ਫਰੂਟ ਲੈ ਲਏ ਸੀ, ਜਿਵੇਂ ਪਿਸਤਾ ਲੈ ਲਿਆ ਸੀ, ਬਦਾਮ ਲੈ ਲਏ ਸੀ, ਉਹਨਾਂ ਨੂੰ ਚੌਪ ਕਰ ਲਿਆ ਸੀਗਾ, ਪਿਸਤੇ ਤੇ ਬਦਾਮ ਤੇ ਕਾਜੂਆਂ ਨੂੰ। ਤੇ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਰੋਸਟਡ ਕਰ ਲੈਂਦੇ, ਬਗੈਰ ਘਿਓ ਤੋਂ ਕਰਾਂਗੇ ਆਪਾਂ ਇਹ ਰੋਸਟਡ। ਕੱਚਾ ਪਾਣੀ ਜਿਹਾ ਇਹਨਾਂ ਦਾ ਕੱਢਾਂਗੇ, ਜ਼ਿਆਦਾ ਡੀਪਲੀ ਨਹੀਂ ਕਰਾਂਗੇ, ਥੋੜ੍ਹੇ ਜਿਹੇ ਹੀ ਕਰਾਂਗੇ ਤੇ ਵਧੀਆ ਉਹ ਹੋ ਜਾਂਦੇ ਹੈਗੇ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਧੰਨਵਾਦ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਭੈਣਾਂ ਭਰਾ ਹਨਾ, thank you. ਤੇ ਹੁਣ ਆਪਾਂ ਇੱਧਰ ਉਸੇ ਪੈਨ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਘਿਓ ਲੈ ਲਿਆ, ਡੇਢ ਕੁ ਚਮਚਾ, ਤੇ ਥੋੜ੍ਹਾ ਜਿਹਾ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ। ਆਪਾਂ ਨੇ ਗੈਸ ਮਾੜਾ ਜਿਹਾ ਹੀ ਔਨ ਕੀਤਾ ਸੀ ਕਿਉਂਕਿ ਪੈਨ ਪਹਿਲਾਂ ਹੀ ਗਰਮ ਸੀ। ਤੇ ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ ਨਾਲ ਸੁੱਕਾ ਦੁੱਧ। ਹੁਣ ਆਪਾਂ ਗੈਸ ਬੰਦ ਕੀਤੀ ਹੋਈ ਹੈਗੀ because ਕਿਉਂਕਿ ਦੁੱਧ ਜਿਹੜਾ ਗਰਮ 'ਚ ਨਹੀਂ ਜ਼ਿਆਦਾ ਚੰਗੀ ਤਰ੍ਹਾਂ ਇਹ ਉਹ ਹੁੰਦਾ, ਮਿਕਸ ਹੁੰਦਾ, ਨਹੀਂ ਤੇ ਇਹਦੇ ਵਿੱਚ ਲੰਸ ਜਿਹੇ ਪੈ ਜਾਂਦੇ ਹੈਗੇ। ਤੇ ਆਪਾਂ ਠ ਕੋਸੇ ਜਿਹੇ 'ਚ ਹੀ ਇਹਨੂੰ ਆਪਾਂ ਉਹ ਕਰਾਂਗੇ, ਘੋਲ ਲਵਾਂਗੇ ਚੰਗੀ ਤਰ੍ਹਾਂ। ਇਹਨੂੰ ਘੋਲ ਕੇ ਫਿਰ ਆਪਾਂ ਗੈਸ ਔਨ ਕੀਤਾ ਗਾ ਹੁਣ। ਤੇ ਹੁਣ ਗੈਸ ਜਦੋਂ ਔਨ ਕੀਤਾ ਗਾ ਤੇ ਫਿਰ ਇਹ ਆਪਣੇ ਆਪ ਉਹ ਹੁੰਦਾ ਜਾਂਦਾ ਗਾ, ਥਿੱਕ ਹੁੰਦਾ ਜਾਂਦਾ। ਆਪਾਂ ਇਹਨੂੰ ਥਿੱਕ ਕਰਨਾ ਗਾ, ਠੀਕ ਆ। ਤੇ ਇਹ ਰੱਖੜੀ ਵਾਸਤੇ ਬਣਾਈ ਬਣਾਈ ਤਾਂ ਥੋੜ੍ਹੀ ਜਿਹੀ ਆ ਮੀਨਜ਼, ਤੇ ਕਿਉਂਕਿ ਮੇਰੀ ਨਨਾਣ ਇੱਕ ਆਉਂਦੀ ਹੈਗੀ ਰੱਖੜੀ ਲੈ ਕੇ, ਤੇ ਉਹਦੇ ਕਰਕੇ ਮੈਂ ਬਣਾਈ ਹੈਗੀ। ਕਿਉਂ ਵੈਸੇ ਤਾਂ ਉਹ ਲੈ ਕੇ ਵੀ ਆਊਗੀ ਕੁਛ, ਤੇ ਫਿਰ ਮੈਨੂੰ ਸ਼ੌਂਕ ਵੀ ਹੈ ਇਹੋ ਜਿਹੀਆਂ ਚੀਜ਼ਾਂ ਦਾ। ਤੇ ਇੱਧਰ ਆਪਣਾ ਇਹ ਦੁੱਧ ਜਿਹੜਾ ਸੀਗਾ ਨਾ, ਇਹਦਾ ਵਧੀਆ ਮਾਵਾ ਬਣ ਗਿਆ, ਥਿੱਕ ਹੋ ਗਿਆ। ਦੇਖੋ ਤੁਸੀਂ, ਪੈਨ ਨੂੰ ਛੱਡਣ ਲੱਗ ਗਿਆ ਹੁਣ। ਤੇ ਇਹ ਵਧੀਆ ਵੀ ਉਹ ਹੋ ਗਿਆ, ਜਿਹੋ ਜਿਹਾ ਆਪਾਂ ਨੂੰ ਇਹ ਚਾਹੀਦਾ ਸੀਗਾ ਉਹੋ ਜਿਹਾ। ਕਿਉਂਕਿ ਇਹ ਜ਼ਰੂਰੀ ਨਹੀਂ ਆਪਾਂ ਤਿਉਹਾਰ 'ਤੇ ਹੀ ਕੋਈ ਚੀਜ਼ ਬਣਾ ਸਕਦੇ, ਬਗੈਰ ਤਿਉਹਾਰ ਤੋਂ ਵੀ ਬਣਾ ਸਕ ਸਕਦੇ ਹਾਂ। ਜਿਵੇਂ ਆਪਾਂ ਬਾਹਰੋਂ ਕੋਈ ਚੀਜ਼ ਲਿਆ ਕੇ ਖਾਂਦੇ ਹਾਂ, ਆਪਾਂ ਨੂੰ ਕੀ ਪਤਾ ਉਹ ਕਿਵੇਂ ਬਣੀ ਕਿਵੇਂ ਨਹੀਂ, ਹੈ ਨਾ। ਤੇ ਨਾਲੇ ਤੋਂ ਆਪਾਂ ਨੂੰ ਮਹਿੰਗੀ ਪੈਂਦੀ ਆ, ਤੇ ਆਪਾਂ ਘਰ ਬਣਾਉਂਦੇ ਹਾਂ ਤੇ ਆਪਾਂ ਨੂੰ ਸਸਤੀ ਪੈਂਦੀ ਆ। ਜੇ ਇਕੱਲੇ ਦੁੱਧ ਦਾ ਵੀ ਖੋਇਆ ਕੱਢ ਕੇ ਬਣਾਉਣੀ ਆ, ਇਕੱਲੇ ਦੁੱਧ ਦਾ ਵੀ ਬਣ ਜਾਂਦੀ ਆ ਇਹ, ਹੈ ਨਾ। ਤੇ ਆਪਾਂ ਨੇ ਫਿਰ ਸੁੱਕੇ ਦੁੱਧ ਦੀ ਬਣਾਈ, ਮਿਲਕ ਪਾਊਡਰ ਦੀ।
ਅਤੇ ਮਿਲਕ ਪਾਊਡਰ ਦੀ ਵੀ ਬਹੁਤ ਵਧੀਆ ਬਣਦੀ, ਕਿਉਂਕਿ ਆਪ ਨੂੰ ਪਤਾ ਵੀ ਇਹ ਰੀਜਨਲ ਆ, ਹੈ ਨਾ। ਅਤੇ ਤਾਂ ਕਰਕੇ ਘਰ ਦੀ ਬਣੀ ਹਰੇਕ ਚੀਜ਼ ਸ਼ੁੱਧ ਹੀ ਹੁੰਦੀ ਆ, ਠੀਕ ਹੈ। ਅਤੇ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਵੀ ਜੇ ਖੁਸ਼ ਰੱਖਣਾ ਤਾਂ ਆਪਾਂ ਉਹ ਕਰਦੇ। ਇਹਦੇ ਵਿੱਚ ਆਪਾਂ ਹੁਣ ਡੇਸੀਕੇਟ ਕੋਕੋਨਟ ਪਾਤਾ। ਇੱਧਰ ਆਪਾਂ ਨੇ ਖੰਡ ਲਈ ਹੈ, ਇਹ ਮੈਂ ਸਾਰੀ ਨਹੀਂ ਪਾਉਂਗੀ, ਬੂਰਾ ਖੰਡ ਹੈਗੀ, ਥੋੜ੍ਹੀ ਜਿਹੀ ਰੱਖ ਲੂੰਗੀ ਵਿੱਚ, ਕਿਉਂਕਿ ਜ਼ਿਆਦਾ ਮਿੱਠਾ ਨਹੀਂ ਖਾਂਦੇ ਗੇ, ਪਸੰਦ ਨਹੀਂ ਜ਼ਿਆਦਾ ਮਿੱਠਾ ਖਾਣਾ। ਅਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ। ਮਿਕਸ ਕਰਕੇ ਅਤੇ ਫਿਰ ਆਪਾਂ ਅੱਗੇ ਦੇਖਦੇ ਕਿਵੇਂ ਇਹਦੀ ਮਠਿਆਈ ਤਿਆਰ ਕਰਨੀ। ਸੋਫਟ ਜਿਹੀ ਇਹਨੂੰ ਮਿਕਸ ਕਰਨਾ, ਜ਼ਿਆਦਾ ਘੁਲ ਆਹ ਨਹੀਂ, ਕਰੜੇ ਜਿਹੇ ਹੱਥਾਂ ਨਾਲ ਨਹੀਂ ਕਰਨਾ ਵੀ ਜ਼ਿਆਦਾ ਕੁੱਟ-ਕੁੱਟ ਕੇ, ਸੋਫਟ ਜਿਹੇ ਹੱਥਾਂ ਨਾਲ ਕਰਾਂਗੇ ਨਾ ਅਤੇ ਫਿਰ ਬਹੁਤ ਵਧੀਆ ਚੀਜ਼ ਬਣਦੀ। ਜੇ ਜ਼ਿਆਦਾ ਇਹਨੂੰ ਕੁੱਟ-ਕੁੱਟ ਕੇ ਉਹ ਕਰਾਂਗੇ ਵੀ ਜਿਵੇਂ ਆਪਾਂ ਜ਼ੋਰ-ਜ਼ੋਰ ਨਾਲ ਇਹਨੂੰ ਮਿਕਸ ਕਰਾਂਗੇ ਨਾ, ਅਤੇ ਇਹ ਉਹ ਹੋ ਜਾਂਦੀ, ਫਿਰ ਇਹ ਪਤਲਾ ਜਿਹਾ ਬਣ ਜੂਗਾ, ਜ਼ਿਆਦਾ ਵੀ ਉਹ ਹੋ ਜੂਗਾ, ਪ ਵੀ ਕੀ ਕਹਿੰਦੇ ਹੁੰਦੇ, ਲੂਜ ਜਿਹਾ ਬਣ ਜੂਗਾ। ਅਤੇ ਹੁਣ ਆਪਾਂ ਇਹਨਾਂ ਨੂੰ ਦੋ ਪਾਰਟ ਉਹ ਕਰ ਲਈਏ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਹੁਣ ਫੂਡ ਕਲਰ। ਫੂਡ ਕਲਰ ਜਿਹੋ ਜਿਹਾ ਮਰਜ਼ੀ ਤੁਸੀਂ ਪਾ ਲੈਂਦੇ, ਪਰ ਮੈਂ ਇਹ ਜਿਵੇਂ ਆਂਡਾ ਨਹੀਂ ਹੁੰਦਾ ਵਿੱਚੋਂ ਉਬਲਿਆ ਹੋਇਆ, ਉਹ ਇਹਦਾ ਬਣਾਉਣ ਲੱਗੀ ਹਾਂ, ਉਸ ਉਹ ਚੀਜ਼ ਬਣਾਉਂਗੀ ਮੈਂ ਇਹ ਉਹ। ਅਤੇ ਇਹ ਆਪਾਂ ਹੁਣ ਉਹ ਕਰ ਲੈਂਦੇ, ਕਲਰ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਜ਼ਿਆਦਾ ਡਾਰਕ ਨਹੀਂ ਪਾਇਆ ਮੈਂ ਵਿੱਚ ਕਲਰ, ਥੋੜ੍ਹਾ ਜਿਹਾ ਹਿਸਾਬ ਦਾ ਹੀ ਪਾਇਆ ਗਾ। ਅਤੇ ਨਾਲ ਹੀ ਆਪਾਂ ਨੇ ਹੁਣ ਇਹਦੇ ਵਿੱਚ ਡਰਾਈ ਫਰੂਟ ਉਹ ਕਰ ਲੈਂਦੇ ਐਡ। ਮਾੜਾ ਜਿਹਾ ਘਿਓ ਲਾਵਾਂਗੇ ਬਾਅਦ ਵਿੱਚ, ਹੱਥ ਜਿਹੇ ਨੂੰ ਲਾ ਕੇ ਨਾ ਫਿਰ ਉਹ ਚੰਗੀ ਤਰ੍ਹਾਂ ਲਹਿਣ ਲੱਗ ਜਾਂਦਾ। ਅਤੇ ਇੱਧਰ ਡਰਾਈ ਫਰੂਟ ਆਪਾਂ ਪਾ ਲੈਂਦੇ ਜਿਹੜੇ ਕੱਟੇ ਹੋਏ ਸੀਗੇ। ਸੌਗੀ ਨਹੀਂ ਪਾਈ ਮੈਂ, ਮੰਮੀ ਕਹਿੰਦੀ ਸੌਗੀ ਰਹਿਣ ਦੇ ਪਾਉਣ ਨੂੰ, ਅਤੇ ਫਿਰ ਸੌਗੀ ਰਹਿਣ ਦਿੱਤੀ ਪਾਉਣ ਨੂੰ। ਅਤੇ ਹੁਣ ਆਪਾਂ ਇਹ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਕੇ ਮਿਕਸ ਕਰ ਲਿਆ। ਹੁਣ ਆਪਾਂ ਇਹਦੀਆਂ ਬੋਲ ਤਿਆਰ ਕਰਦੇ ਛੋਟੀਆਂ ਛੋਟੀਆਂ, ਜ਼ਿਆਦੀਆਂ ਵੱਡੀਆਂ ਵੱਡੀਆਂ ਨਹੀਂ ਕਰਦੇਗੇ, ਠੀਕ ਜਿਹੀਆਂ ਕਰਨੀਆਂ। ਜਿਹੋ ਜਿਹੇ ਤੁਸੀਂ ਬਣਾਉਣੇ ਆ ਉਹੋ ਜਿਹੇ ਉਹੋ ਜਿਹੀ ਬੋਲ ਬਣਾ ਸਕਦੇ ਤੁਸੀਂ। ਵੱਡੇ ਬਣਾਉਣੇ ਵੱਡੇ, ਇਸ ਤੋਂ ਛੋਟੇ ਬਣਾਉਣੇ ਇਸ ਤੋਂ ਛੋਟੇ ਵੀ ਬਣਾ ਸਕਦੇ, ਹੈ ਨਾ। ਘਰ ਦੀ ਚੀਜ਼ ਵਿੱਚ ਸਬਰ ਬਹੁਤ ਹੁੰਦਾ, ਥੋੜ੍ਹੀ ਵੀ ਹੋਵੇ ਨਾ ਸਬਰ ਹੁੰਦਾ ਗਾ। ਅਤੇ ਦੇਖੋ ਤੁਸੀਂ, ਇਹ ਆਪਾਂ ਨੂੰ ਪਤਾ ਆਪਾਂ ਹੱਥੀਂ ਚੀਜ਼ ਬਣਾਉਂਦੇ ਹਾਂ, ਹੈ ਨਾ। ਕੋਈ ਵੀ ਆ, ਕੋਈ ਮਠਿਆਈ ਆ ਜਾਂ ਕੋਈ ਸਮੋਸੇ ਵਗੈਰਾ ਕੁਛ ਵੀ ਆ, ਅਤੇ ਆਪਾਂ ਨੂੰ ਪਤਾ ਹੁੰਦਾ ਹੈ ਨਾ ਵੀ ਆਪਾਂ ਤਾਜ਼ੀ ਬਣਾਈ ਆ, ਆਪਾਂ ਆਪਣੇ ਹੱਥੀਂ ਬਣਾਈ ਆ, ਆਪਾਂ ਇਹਦੇ ਵਿੱਚ ਕੁਛ ਮਿਕਸ ਨਹੀਂ ਕੀਤਾ ਗਾ, ਹੈ ਨਾ। ਅਤੇ ਅੱਜ ਨਣਦ ਬੀਬੀ ਆਊਗੀ ਅਤੇ ਉਹ ਹੈਗਾ, ਅਤੇ ਬਹੁਤ ਹੀ ਸਵਾਦ ਬਣਦੀ ਆ ਮਠਿਆਈ। ਬਹੁਤ ਵਾਰੀ ਬਣਾਈ ਆ ਮੈਂ ਅੱਗੇ ਵੀ, ਕਦੀ ਇਹਨੂੰ ਕਿਸੇ ਤਰ੍ਹਾਂ ਦੀ ਸ਼ੇਪ ਦੇ ਕੇ, ਪਰ ਉਹ ਵੀਡੀਓ ਨਹੀਂ ਮੈਂ ਅਪਲੋਡ ਕੀਤੀਆਂ ਸੀਗੀਆਂ, because ਉਦੋਂ ਪਤਾ ਨਹੀਂ ਹੁੰਦਾ ਸੀਗਾ, ਹੈ ਨਾ, ਵੀ ਆਪਾਂ ਇਸ ਚੀਜ਼ ਵਿੱਚ ਸ਼ਾਮਲ ਹੋਵਾਂਗੇ। ਅਤੇ ਹੁਣ ਆਪਾਂ ਇੱਧਰ ਜਿਹੜੀਆਂ ਜੈਲੋ ਵਾਲੀਆਂ ਬੋਲ, ਸਾਰੀਆਂ ਬੋਲ ਤਿਆਰ ਕਰ ਲਈਆਂ ਸੀਗੀਆਂ। ਹੁਣ ਆਪਾਂ ਜਿਹੜੀ ਵਾਈਟ ਵਾਲੀ ਨਾ ਉਹ ਬੋ ਉਹਦੇ ਬੋਲ ਬਣਾ ਕੇ ਉਹਦੀ ਆਪਾਂ ਥੋੜ੍ਹੀ ਜਿਹੀ ਟਿੱਕੀ ਜਿਹੀ ਬਣਾਵਾਂਗੇ, ਛੋਟੀ ਜਿਹੀ।
ਇਹ ਇਹ ਬਣਾਉਣ ਨਾਲ ਉਹ ਹੁੰਦਾ, ਇਹਦੇ ਵਿੱਚ ਆਪਾਂ ਇਹਨੂੰ ਕਵਰ ਕਰਾਂਗੇ ਹੁਣ ਬਾਉਲ ਨੂੰ। ਤੁਸੀਂ ਜਿਹੋ ਜਿਹੀ ਮਰਜ਼ੀ ਸ਼ੇਪ ਦੇ ਸਕਦੇ ਆ। ਇਹਨੂੰ ਇਹਦੇ ਵਿੱਚ ਕਵਰ ਕਰਕੇ ਆਪਾਂ ਤੇ ਫਿਰ ਆਪਾਂ ਅੱਗੇ ਉਹ ਕਰਦੇ, ਇਸੇ ਤਰ੍ਹਾਂ ਹੀ ਸਾਰੇ ਸਾਰੇ ਨੂੰ ਜਿਹੜਾ ਵਾਈਟ ਵਾਲਾ ਸਾਰੇ ਨੂੰ ਇਹਦੇ ਵਿੱਚ ਕਵਰ ਕਰ ਲਵਾਂਗੇ। ਇਹ ਬਹੁਤ ਵਧੀਆ ਚੀਜ਼ ਬਣਦੀ ਹੈਗੀ, ਕਿਉਂਕਿ ਡਰਾਈ ਫਰੂਟ ਹੁੰਦੇ ਆ ਵਿੱਚ, ਹੈ ਨਾ? ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ, ਵੱਡੇ ਵੀ ਖੁਸ਼ ਹੋ ਕੇ ਖਾਂਦੇ ਆ। ਅਤੇ ਮੈਂ ਸਾਰੀਆਂ ਕਰ ਲਈਆਂ, ਉਹ ਥੋੜ੍ਹੇ ਥੋੜ੍ਹੇ ਬਚੇ ਸੀਗੇ ਵਾਈਟ ਅਤੇ ਯੈਲੋ, ਅਤੇ ਉਹ ਮੈਂ ਦੋਵਾਂ ਨੂੰ ਇਕੱਠਾ ਜੋੜ ਦਿੱਤਾ। ਅਤੇ ਹੁਣ ਆਪਾਂ ਇਹਨੂੰ ਉਹ ਕਰਦੇ, ਚਾਕੂ ਦਾ ਨਾਲ ਚਾਕੂ ਦੇ ਨਾਲ ਆਪਾਂ ਇਹਨੂੰ ਕੱਟ ਲਾਉਂਦੇ ਗੇ, ਠੀਕ ਹੈ। ਤੁਸੀਂ ਵਿੱਚ ਹੋਰ ਵੀ ਕੁਛ ਪਾਉਣਾ ਵਿੱਚ ਪਾ ਸਕਦੇ, ਜਿਵੇਂ ਹੈ ਨਾ ਡਰਾਈ ਫਰੂਟ ਵਗੈਰਾ ਜ਼ਿਆਦਾ ਪਾਉਣੇ ਆ, ਜ਼ਿਆਦਾ ਪਾ ਸਕਦੇ। ਮੈਂ ਤਾਂ ਠੀਕ ਜਿਹੇ ਹੀ ਪਾਏ ਹੈਗੇ। ਮੈਂ ਤਾਂ ਡਰਦੀ ਡਰਦੀ ਕੱਟਦੀ, ਕਿਉਂਕਿ ਚਾਕੂ ਕਰਦ ਵੱਡੀ ਬਾਹਲੀ। ਇਹ ਬਹੁਤ ਵਧੀਆ ਚੀਜ਼ ਬਣਦੀ ਆ। ਦੇਖੋ ਤੁਸੀਂ, ਵਿੱਚੋਂ ਐਂ ਲੱਗਦੀ ਨਾ ਜਿਵੇਂ ਆਂਡੇ ਦੀ ਸ਼ੇਪ ਹੁੰਦੀ ਆ, ਆਂਡਾ ਜਿਵੇਂ ਹੁੰਦਾ ਗਾ। ਇਸੇ ਤਰ੍ਹਾਂ ਆਪਾਂ ਨੇ ਸਾਰੇ ਹੀ ਕੱਟ ਲਏ ਇਹ। ਅਤੇ ਹੁਣ ਆਪਾਂ ਇਹਦੇ ਉੱਤੇ ਫੇਰ ਦੁਬਾਰਾ ਡਰਾਈ ਫਰੂਟ ਲਾ ਦਿੰਦੇ ਹਾਂ। ਜੇ ਡਰਾਈ ਫਰੂਟ ਲਾਉਣੇ ਡਰਾਈ ਫਰੂਟ, ਜੇ ਕਵਰ ਵਗੈਰਾ, ਉਹ ਜਿਹੜਾ ਕੀ ਹੁੰਦਾ ਚਾਂਦੀ ਦਾ ਕਵਰ, ਚਾਂਦੀ ਦਾ ਸਿਲਵਰ ਪੇਪਰ ਕਹਿ ਦਿੰਦੇ ਜਿਹਨੂੰ, ਅਤੇ ਉਹ ਵੀ ਲਾ ਸਕਦੇ ਹਾਂ, ਪਰ ਮੈਂ ਨਹੀਂ ਮੈਂ ਨਹੀਂ ਲਾਏ ਗੇ, ਕਿਉਂਕਿ ਵਿੱਚ ਵੀ ਆਪਾਂ ਡਰਾਈ ਫਰੂਟ ਪਾਤੇ, ਹੁਣ ਉੱਪਰ ਵੀ ਆਪਾਂ ਲਾ ਦੇਵਾਂਗੇ, ਜਿਵੇਂ ਪਿਸਤਾ ਵਗੈਰਾ, ਬਦਾਮ, ਜਿਹੜੀਆਂ ਇਹਨਾਂ ਦੀਆਂ ਵੀ ਉਹ ਚੋਪ ਕੀਤਾ ਕਤਰਾਂ ਪਈਆਂ ਸੀਗੀਆਂ, ਉਹ ਆਪਾਂ ਉੱਤੇ ਇਹਦੀ ਡੈਕੋਰੇਟ ਕਰ ਦਿੰਦੇ। ਅਤੇ ਇਸੇ ਤਰ੍ਹਾਂ ਹੀ ਅਗਰ ਵੀਡੀਓ ਚੰਗੀ ਲੱਗਦੀ ਹੁੰਦੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਅਤੇ ਚੀਜ਼ਾਂ ਸਾਰੀਆਂ ਘਰੇ ਹੀ ਬਣਾਇਆ ਕਰੋ। ਅਤੇ ਘਰੇ ਬਣਾਈ ਚੀਜ਼ ਬਹੁਤ ਚੰਗੀ ਹੁੰਦੀ ਆ, ਸਿਹਤ ਲਈ ਵੀ ਚੰਗੀ ਆ, ਬੱਚਿਆਂ ਨੂੰ ਵੀ ਖਾਣ ਨੂੰ ਚੰਗੀ ਆ। ਬਣਾ ਕੇ ਰੱਖੀ ਹੋਵੇ, ਕਿਹੜਾ ਛੇਤੀ ਖਰਾਬ ਹੁੰਦੀ ਆ। ਇਹ ਵੀ ਜਿਹੜੀ ਆ ਮਠਿਆਈ ਕਮ ਸੇ ਕਮ ਦਸ ਪੰਦਰਾਂ ਦਿਨ ਆਰਾਮ ਨਾਲ ਕੱਢ ਜਾਂਦੀ ਆ, ਠੀਕ ਆ। ਕਿਉਂਕਿ ਹੁਣ ਮੈਂ ਕੱਲ੍ਹ ਮਾਰਕੀਟ ਗਈ ਸੀਗੀ, ਮੈਂ ਦੇਖਿਆ ਉੱਥੇ ਦੋ ਤਿੰਨ ਰੰਗਾਂ ਦੀ ਮਠਿਆਈ ਬਣਾਈ ਪਈ। ਮੇਰੀ ਭਤੀਜੀ ਕਹਿੰਦੀ, "ਭੂਆ ਜੀ, ਇਹ ਕਿਵੇਂ ਬਣਾਈ ਹੋਊਗੀ?" ਮੈਂ ਕਹਿੰਦੀ, "ਭੂਆ ਜੀ, ਤੁਸੀਂ ਮੈਨੂੰ ਵੀਡੀਓ ਅਪਲੋਡ ਕਰਿਓ ਬਣਾ ਕੇ, ਫਿਰ ਮੈਂ ਟਰਾਈ ਕਰੂੰਗੀ।" ਮੈਂ ਕਿਹਾ, "ਠੀਕ ਆ।" ਅਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਇੱਧਰ ਆਪਣੀ ਇਹ ਮਠਿਆਈ ਵੀ ਤਿਆਰ ਹੋ ਗਈ ਸਾਰੀ। ਆਪਾਂ ਨੇ ਥੋੜ੍ਹੀ ਜਿਹੀ ਬਣਾਈ ਸੀਗੀ ਜਸਟ, ਹੈ ਨਾ। ਅਤੇ ਦੇਖੋ ਤੁਸੀਂ, ਇਹ ਬਹੁਤ ਸੋਹਣੀ ਬਣੀ ਹੈਗੀ ਅੰਦਰ ਤੋਂ ਵੀ ਅਤੇ ਸੋਫਟ ਵੀ ਵਧੀਆ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।